ਸਤਿ ਸ਼੍ਰੀ ਅਕਾਲ ਜੀ। Patiala di Kitchen ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਮਸ਼ਰੂਮ ਦੋ ਪਿਆਜ਼ਾ। ਇਸ ਢੰਗ ਨਾਲ ਤੁਸੀਂ ਬਣਾਓਗੇ ਤਾਂ ਬਹੁਤ ਟੇਸਟੀ ਬਣੇਗਾ, ਬਹੁਤ ਅਲੱਗ ਤਰੀਕਾ ਏ। ਤਰੀਕੇ ਇਹਦੇ ਬਹੁਤ ਜ਼ਿਆਦਾ ਨੇ, ਆਪਾਂ ਸਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਆਪਾਂ ਇਸ ਤਰੀਕੇ ਨਾਲ ਮਸ਼ਰੂਮ ਦੋ ਪਿਆਜ਼ਾ ਬਣਾ ਰਹੇ ਹਾਂ ਜੀ। ਕੜਾਹੀ ਵਿੱਚ ਬਣਾਵਾਂਗੇ, ਬਹੁਤ ਆਸਾਨੀ ਨਾਲ ਬਣ ਜਾਂਦਾ ਹੈ ਜੀ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਸਬਸਕ੍ਰਾਈਬ ਤੇ ਲਾਈਕ ਸ਼ੇਅਰ ਵੀ ਕਰਿਆ ਕਰੋ। ਲਓ ਜੀ, ਆਪਾਂ ਮਸ਼ਰੂਮ ਸਾਫ਼ ਕਰ ਲਏ ਆ, ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਸੁਕਾ ਲਏ ਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਕੁ ਤੇਲ ਕੜਾਹੀ ਵਿੱਚ ਗਰਮ ਕਰਨਾ ਹੈ ਤੇ ਇਹਨੂੰ ਆਪਾਂ ਸ਼ੈਲੋ ਫਰਾਈ ਕਰਾਂਗੇ। ਦੋ ਚਾਰ ਕੁ ਮਿੰਟ ਤੱਕ ਆਪਾਂ ਇਹਨੂੰ ਫਰਾਈ ਕਰਾਂਗੇ। ਫਰਾਈ ਕਰਕੇ ਇੱਕ ਆਪਾਂ ਅਲੱਗ ਤੋਂ ਪਲੇਟ ਵਿੱਚ ਇਹਨੂੰ ਕੱਢ ਲਾਂਗੇ। ਹਲਕੇ ਆਂਚ ਤੇ ਹੀ ਫਰਾਈ ਕਰਨੇ ਆ ਤਾਂ ਕਿ ਸੜਨ ਨਾ। ਹਲਕੇ ਹਲਕੇ ਆਂਚ ਤੇ ਬਹੁਤ ਅੱਛੀ ਤਰ੍ਹਾਂ ਨਾਲ ਇਹ ਫਰਾਈ ਹੋ ਜਾਂਦੇ ਆ। ਉਸ ਤੋਂ ਬਾਅਦ ਆਪਾਂ ਨੇ ਉਸੇ ਕੜਾਹੀ ਵਿੱਚ ਥੋੜ੍ਹਾ ਜਿਹਾ ਕੁ ਤੇਲ ਹੋਰ ਲੈ ਲੈਣਾ ਏ, ਤਾਂ ਕਿ ਆਪਾਂ ਜਿਹੜਾ ਪਿਆਜ਼ ਪਾਉਣਾ ਵਿੱਚ ਉਹ ਵੀ ਥੋੜ੍ਹਾ ਜਿਹਾ ਹੀ ਫਰਾਈ ਕਰਨਾ ਏ, ਹਲਕਾ ਬਰਾਊਨ ਹੋਣ ਤੱਕ। ਬਰਾਊਨ ਵੀ ਨਹੀਂ ਕਰਨਾ ਬਸ। ਇਹ ਆਪਾਂ ਨੇ ਕੱਟਿਆ ਹੋਇਆ ਪਿਆਜ਼ ਲਿਆ ਜੀ ਤੜਕਾ ਬਣਾਉਣ ਲਈ, ਤੇ ਆਪਾਂ ਮੋਟੇ ਪਿਆਜ਼ ਕੱਟੇ ਆ ਜੀ ਆਪਾਂ ਮਸ਼ਰੂਮ ਲਈ। ਮਸ਼ਰੂਮ ਨਾਲ ਫਰਾਈ ਕਰਾਂਗੇ, ਇਹਨਾਂ ਨੂੰ ਮਸ਼ ਪਾਵਾਂਗੇ। ਲਓ ਜੀ, ਆਪਾਂ ਨੇ ਹਲਕੇ ਹਲਕੇ ਇਸ ਤਰ੍ਹਾਂ ਹਿਲਾ ਕੇ ਇਹਨਾਂ ਨੂੰ ਵੀ ਥੋੜ੍ਹੀ ਦੇਰ ਫਰਾਈ ਕਰ ਲੈਣਾ ਹੈ। ਬਸ ਗੋਲਡਨ ਬਰਾਊਨ ਹੀ ਕਰਨੇ ਆ। ਲਓ ਜੀ, ਆਪਾਂ ਹੁਣ ਇਹਨਾਂ ਨੂੰ ਵੀ ਮਸ਼ਰੂਮ ਦੇ ਨਾਲ ਹੀ ਪਲੇਟ ਵਿੱਚ ਇੱਕ ਸਾਈਡ ਤੇ ਕੱਢ ਕੇ ਰੱਖ ਲਾਂਗੇ। ਇਹ ਬਹੁਤ ਵਧੀਆ ਤਰੀਕੇ ਨਾਲ ਬਣ ਜਾਂਦੀ ਹੈ ਸਬਜ਼ੀ, ਤੇ ਕੜਾਹੀ ਵਿੱਚ ਦਸ ਪੰਦਰਾਂ ਮਿੰਟ ਵਿੱਚ ਸਬਜ਼ੀ ਤਿਆਰ ਹੋ ਜਾਂਦੀ ਹੈ ਜੀ ਬਣ ਕੇ। ਜਿੱਦਾਂ ਮਰਜ਼ੀ ਆਪਣੇ ਘਰ ਕੋਈ ਮਹਿਮਾਨ ਆ ਜਾਂਦਾ ਹੈ, ਆਪਾਂ ਝਟਪਟ ਸਬਜ਼ੀ ਜਿਹੜੀ ਹੈ ਇਹ ਬਣਾ ਕੇ ਉਹਨਾਂ ਨੂੰ ਰੋਟੀ ਖਿਲਾ ਸਕਦੇ ਹਾਂ। ਲਓ ਜੀ, ਆਪਾਂ ਨੇ ਥੋੜ੍ਹਾ ਹੋਰ ਤੇਲ ਪਾਇਆ, ਜਿਹੜਾ ਥੋੜ੍ਹਾ ਤੇਲ ਬਚ ਗਿਆ ਸੀ ਉਸੇ ਵਿੱਚ ਭਾਵੇਂ ਤੁਸੀਂ ਕਰ ਲਓ। ਤੇਜ਼ ਪੱਤਾ ਤੇ ਇੱਕ ਚਮਚ ਜੀਰਾ ਪਾਇਆ ਏ। ਇਹਨੂੰ ਆਪਾਂ ਭੁੰਨਣ ਤੋਂ ਬਾਅਦ ਹੁਣ ਜਿਹੜੇ ਬਰੀਕ ਕੱਟੇ ਸੀ ਪਿਆਜ਼ ਉਹ ਪਾ ਲਏ ਆ, ਤੇ ਹੁਣ ਆਪਾਂ ਪਿਆਜ਼ਾਂ ਨੂੰ ਭੁੰਨਾਂਗੇ ਜੀ। ਹਲਕੇ ਹਲਕੇ ਆਂਚ ਤੇ ਹੀ ਬਣਾਉਣਾ ਹੈ ਸਾਰਾ ਕੁਛ। ਤੇ ਜਿੰਨੀ ਦੇਰ ਵਿੱਚ ਪਿਆਜ਼ ਭੁੱਜਦੇ ਆ, ਉਨੀ ਦੇਰ ਵਿੱਚ ਆਪਾਂ ਨੇ ਇੱਕ ਕੌਲੀ ਵਿੱਚ ਲਿਆ ਜੀ ਇੱਕ ਚਮਚ ਹਲਦੀ, ਹਾਫ ਚਮਚ ਜਿਹੜਾ ਇਹ ਲਾਲ ਮਿਰਚ ਪਾਊਡਰ ਤੇ ਤੇ ਹਾਫ ਚਮਚ ਆਪਾਂ ਗਰਮ ਮਸਾਲਾ ਲੈ ਲਿਆ ਜੀ, ਤੇ ਹਾਫ ਚਮਚ ਹੀ ਆਪਾਂ ਨੇ ਨਮਕ ਲੈ ਲਿਆ। ਇਸ ਨੂੰ ਆਪਾਂ ਦੁੱਧ ਵਿੱਚ ਵੀ ਘੋਲ ਸਕਦੇ ਹਾਂ, ਲੇਕਿਨ ਆਪਾਂ ਇੱਥੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦਾ ਘੋਲ ਤਿਆਰ ਕਰ ਲਾਂਗੇ।
ਇਸ ਤਰ੍ਹਾਂ ਨਾਲ ਗਰੇਵੀ ਦਾ ਜਿਹੜਾ ਟੇਸਟ ਹੈ, ਬਹੁਤ ਅਲੱਗ ਤਰੀਕੇ ਨਾਲ ਬਹੁਤ ਟੇਸਟੀ ਬਣਦਾ ਇਹ। ਜ਼ਰੂਰ ਤੁਸੀਂ ਟਰਾਈ ਕਰਕੇ ਦੇਖਣਾ। ਲਓ ਜੀ, ਆਪਣਾ ਘੋਲ ਹੋ ਗਿਆ ਇਹ ਤਿਆਰ। ਦੂਸਰੀ ਸਾਈਡ ਆਪਾਂ ਪਿਆਜ਼ ਭੁੰਨੀ ਜਾ ਰਹੇ ਹਾਂ। ਲਓ ਜੀ, ਪਿਆਜ਼ ਵੀ ਬਰਾਊਨ ਹੋ ਗਏ ਆ ਤੇ ਹੁਣ ਆਪਾਂ ਟਮਾਟਰ ਪਿਊਰੀ ਜਿਹੜੀ ਆਪਾਂ ਨੇ ਬਣਾ ਕੇ ਰੱਖੀ ਹੋਈ ਸੀ ਤੇ ਵਿੱਚ ਆਪਾਂ ਨੇ ਹਰੀਆਂ ਮਿਰਚਾਂ ਤੇ ਅਦਰਕ ਟਮਾਟਰ ਪਿਊਰੀ ਦੇ ਨਾਲ ਹੀ ਜਿਹੜਾ ਪੇਸਟ ਬਣਾ ਲਿਆ ਸੀ, ਉਹ ਆਪਾਂ ਨੇ ਟਮਾਟਰਾਂ 'ਚ ਪਾ ਕੇ ਭੁੰਨ ਲਿਆ ਚੰਗੀ ਤਰ੍ਹਾਂ। ਲਓ ਜੀ, ਭੁੰਨਣ ਤੋਂ ਬਾਅਦ ਮਸਾਲਾ ਹੋ ਗਿਆ ਜੀ ਆਪਣਾ ਤਿਆਰ ਤੇ ਹੁਣ ਜਿਹੜਾ ਘੋਲ ਬਣਾਇਆ ਸੀ ਉਹ ਪਾ ਦੇਣਾ ਜੀ। ਦੋ ਕੁ ਮਿੰਟ ਆਪਾਂ ਇਹਨੂੰ ਭੁੰਨਾਂਗੇ। ਬਹੁਤ ਬਹੁਤ ਅੱਛੀ ਤਰ੍ਹਾਂ ਨਾਲ ਮਸਾਲਾ ਜਿਹੜਾ ਇਹ ਆਪਣਾ ਤਿਆਰ ਹੋ ਜਾਂਦਾ ਹੈ ਭੁੰਨ ਕੇ। ਸਾਰਾ ਪ੍ਰੋਸੀਜਰ ਆਪਾਂ ਨੇ ਮੀਡੀਅਮ ਆਂਚ ਤੇ ਹੀ ਕਰਨਾ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਇਹ ਜਿਹੜੇ ਪਿਆਜ਼ ਤੇ ਮਸ਼ਰੂਮ ਫਰਾਈ ਕਰਕੇ ਰੱਖੇ ਹੋਏ ਆ, ਉਹ ਪਾ ਦੇਣੇ ਆ। ਇਹਨਾਂ ਨੂੰ ਪਾ ਕੇ ਆਪਾਂ ਕਰਾਂਗੇ ਜੀ ਮਿਕਸ। ਮਿਕਸ ਕਰਕੇ ਇਹਦੇ ਵਿੱਚ ਆਪਾਂ ਨੂੰ ਜਿੰਨਾ ਜਿੰਨੀ ਗਰੇਵੀ ਚਾਹੀਦੀ ਹੈ, ਉਸ ਹਿਸਾਬ ਨਾਲ ਆਪਾਂ ਨੇ ਇਹਦੇ ਵਿੱਚ ਪਾਣੀ ਐਡ ਕਰਨਾ ਹੈ। ਪਾਣੀ ਜਿਹੜਾ ਹੈ ਤੁਸੀਂ ਕੋਸਾ ਹੀ ਲੈਣਾ ਹੈ। ਜੇ ਤੁਸੀਂ ਠੰਡਾ ਪਾਣੀ ਪਾਉਂਗੇ, ਆਪਣੇ ਮਸਾਲੇ ਜਿਹੜੇ ਆ ਸਾਰੇ ਠੰਡੇ ਹੋ ਜਾਂਦੇ ਨੇ, ਫਿਰ ਉਹ ਵਾਲਾ ਟੇਸਟ ਨਹੀਂ ਰਹਿੰਦਾ। ਇੱਥੇ ਆਪਾਂ ਨੇ ਕੋਸਾ ਪਾਣੀ ਲੈਣਾ ਹੈ। ਲਓ ਜੀ, ਹੁਣ ਆਪਾਂ ਇਸ ਵਿੱਚ ਨਮਕ ਪਾ ਕੇ ਇਹਨੂੰ ਪਕਾਵਾਂਗੇ। ਗਰੇਵੀ ਆਪਣੇ ਹਿਸਾਬ ਨਾਲ ਰੱਖ ਲੈਣਾ ਜੀ ਤੁਸੀਂ। ਜਦੋਂ ਅੱਧੀ ਪੱਕ ਜਾਂਦੀ ਹੈ ਸਬਜ਼ੀ ਤੇ ਉਸ ਟਾਈਮ ਤੇ ਆਪਾਂ ਨੇ ਫਿਰ ਦੋ ਚਮਚ ਲੈਣੇ ਆ ਜੀ ਤਾਜ਼ਾ ਮੱਖਣ ਜਾਂ ਤਾਜ਼ੀ ਕਰੀਮ, ਫਰੈਸ਼ ਕਰੀਮ, ਘਰ ਦਾ ਬਣਿਆ ਹੋਇਆ ਮੱਖਣ। ਇਹ ਆਪਾਂ ਨੇ ਮਿਕਸ ਕਰ ਦੇਣਾ ਹੈ। ਮਿਕਸ ਕਰਕੇ ਆਪਾਂ ਨੇ ਪੰਜ ਸੱਤ ਕੁ ਮਿੰਟ ਜਿਹੜਾ ਆਪਾਂ ਨੇ ਹੋਰ ਪਕਾਉਣਾ ਹੈ। ਲਓ ਜੀ, ਆਪਣਾ ਮਸ਼ਰੂਮ ਦੋ ਪਿਆਜ਼ਾ ਬਣ ਕੇ ਹੋ ਗਿਆ ਜੀ ਤਿਆਰ। ਢਾਬਾ ਸਟਾਈਲ ਬਣਾਇਆ। ਇਹਦੇ ਵਿੱਚ ਖੜੇ ਮਸਾਲੇ ਤੁਸੀਂ ਵੱਧ ਤੋਂ ਵੱਧ ਵੀ ਪਾ ਸਕਦੇ ਆ, ਘੱਟ ਤੋਂ ਘੱਟ ਵੀ ਪਾ ਸਕਦੇ ਆ, ਕਿਉਂਕਿ ਮੈਂ ਘੱਟ ਪਾਏ ਆ ਜੀ, ਕਿਉਂਕਿ ਮਸ਼ਰੂਮ ਜਿਹੜੇ ਆ ਤਸੀਰ ਤੇ ਗਰਮ ਹੁੰਦੇ ਆ। ਲਓ ਜੀ, ਆਪਣੀ ਹੋ ਗਈ ਜੀ ਸਬਜ਼ੀ ਤਿਆਰ। ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਅਗਲੀ ਵੀਡੀਓ 'ਚ ਕੁਝ ਨਵਾਂ ਲੈ ਕੇ ਆਵਾਂਗੇ ਜੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।